ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਨੁੱਕਰਾ ਬਛੇਰਾ, ਇੱਕ ਲਾਲ ਚੰਬੀ ਬਛੇਰੀ ਆ ਤੇ ਇੱਕ ਨੁੱਕਰੀ ਬਸੇਰੀ ਆ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕੀ ਮੁੱਲਵਾੜੀ ਕਰਦੇ ਆ, ਕਿੰਨੀ ਉਮਰ ਆ, ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਫੋਟੋ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਨੁਕਰੇ ਬਛੇਰੇ ਬਾਰੇ। ਜੈ ਮੰਗਲਾ ਇਹ, ਦੋਨੇ ਅੱਖਾਂ ਨੀਲੀਆਂ, ਦੇਮਾਨ ਲੱਗਿਆ ਹੋਇਆ, ਬਾਕੀ ਬਾਲ ਭੌਰੀਆਂ ਦਾ ਸਾਰਿਆਂ ਦਾ ਕਲੀਅਰ ਆ। 8 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਕੰਨ ਕਨੌਤੀ ਬਹੁਤ ਸੋਹਣੀ ਆ, ਹੱਡਾਂ ਪੈਰਾਂ ਦਾ ਮਜ਼ਬੂਤ ਆ ਬਛੇਰਾ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਆ। ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਸਟਾਲੀਅਨ ਬਣੂਗਾ। ਤੇ ਮੁੱਲ ਦੀ ਗੱਲ ਕਰੀਏ ਤਾਂ 2 ਲੱਖ ਰੁਪਈਆ ਮੁੱਲ ਕਰਦੇ ਆ, ਅਨਨੋਨ ਬਲੱਡ ਲਾਈਨ ਦਾ। ਏਰੀਆ ਬਾਈ ਵਰਗਿਆਂ ਦਾ ਹੈਗਾ ਮਹਾਰਾਸ਼ਟਰ। ਤੇ ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਤੇ ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਲਾਲ ਚੰਬੀ ਘੋੜੀ ਲੈ ਕੇ ਆਏ ਆ। ਇਹ ਬਿੱਲੂ ਘੋੜੇ ਦੀ ਬੱਚੀ ਆ ਇਹ, ਤੇ ਦੋ ਦੰਦ ਹੋਈ ਆ ਹਜੇ। 60 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ ਤੇ 15 ਦਿਨ ਹੋ ਗਏ ਮੇਟ ਕਰਵਾਈ ਨੂੰ। ਬਾਈ ਵਰਗਿਆਂ ਦੇ ਏਰੀਏ 'ਚ ਬਹੁਤ ਸੋਹਣਾ ਨੁਕਰਾ ਘੋੜਾ ਗਾ, ਹਾਥੀ ਘੋੜੇ ਦਾ ਬੱਚਾ, ਉਸ ਘੋੜੇ ਤੋਂ ਮੇਟ ਕਰਵਾਈ ਆ, 15 ਦਿਨ ਹੋ ਗਏ। ਬਾਈ ਕਹਿੰਦੇ ਪਹਿਲੀ ਵਾਰ ਮੇਟ ਕਰਵਾਈ ਆ ਤੇ 100% ਚਾਂਸ ਆ ਗੱਭਣ ਰਹਿਣ ਦੇ। ਤੇ ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਇਹ ਘੋੜੀ ਬਹੁਤ ਮਜ਼ਬੂਤ ਆ, ਪੇਟਲਾ ਘੋੜੀ, ਵੱਡੇ ਬੱਚੇ ਦੇਣ ਵਾਲੀ ਆ, ਨੁਕਰੇ ਬੱਚੇ ਦੇਊਗੀ। ਤੇ ਏਰੀਆ ਬਾਈ ਵਰਗਿਆਂ ਦਾ ਹੈਗਾ ਸੰਗਰੀਆ, ਪੰਜਾਬ ਹਰਿਆਣਾ ਬਾਰਡਰ ਤੇ ਰਹਿ ਗਿਆ। ਜੇ ਮੁੱਲ ਦੀ ਗੱਲ ਕਰੀਏ ਤਾਂ 1,40,000 ਰੁਪਈਆ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਇੱਕ ਤੁਹਾਡੇ ਲਈ ਮਿੱਤਰੋ ਆਪਾਂ ਬਹੁਤ ਸੋਹਣੀ ਨੁਕਰੀ ਬਛੇਰੀ ਲੈ ਕੇ ਆਏ ਆ। ਇਹਦੀ ਵੀ ਦੋ ਦੰਦ ਉਮਰ ਆ। ਇਹ ਜੌਂਡੀਅਰ ਘੋੜੇ ਦੀ ਬੱਚੀ ਆ। ਇਹ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਬਾਈ ਵਰਗਿਆਂ ਦੇ ਏਰੀਏ 'ਚ ਨੂਰੇ ਬਾਕਰਪੁਰ ਵਾਲੇ ਘੋੜੇ ਦਾ ਬੱਚਾ ਹੈਗਾ, ਉਸ ਘੋੜੇ ਤੋਂ ਗੱਭਣ ਚੈੱਕ ਪਾਸ ਆ 3 ਮਹੀਨਿਆਂ ਦੀ। ਬਾਲ ਭੌਰੀਆਂ ਦੀ ਘੋੜੀ ਕਲੀਅਰ ਆ। ਬਾਈ ਕਹਿੰਦਾ 60 ਇੰਚ ਤੋਂ ਨਾ ਮਾਤਰ ਜੀ ਦਬਦੀ ਆ ਤੇ ਬਾਲ ਭੌਰੀਆਂ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ, ਧੌਣ ਧੂੰ ਦੀ ਲੰਬਾਈ ਚੰਗੀ ਆ, ਹੱਡਾਂ ਪੈਰਾਂ ਦੀ ਘੋੜੀ ਬਹੁਤ ਮਜ਼ਬੂਤ ਆ ਤੇ ਸ਼ਕੀਨੀ ਬਹੁਤ ਆ ਘੋੜੀ 'ਚ। ਜੇ ਮੁੱਲ ਦੀ ਗੱਲ ਕਰੀਏ ਤਾਂ 3,25,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਕਰ ਲੈਣਗੇ। ਏਰੀਆ ਬਾਈ ਕਹਿੰਦਾ ਹੈਗਾ ਸ਼੍ਰੀ ਗੰਗਾ ਨਗਰ, ਰਾਜਸਥਾਨ। ਤੇ ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਓ ਸੰਪਰਕ।
ਵੀਡੀਓ ਅੱਗੇ
ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ ਜੀ।